ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ Punjabi Farmer ਦੇ ਉੱਤੇ। ਤੇ ਬਾਈ ਅੱਜ ਆਪਾਂ ਸਪੈਸ਼ਲ ਬਲੌਗ ਆ ਜਿਹੜਾ ਲੈ ਕੇ ਆਏ ਗਾਜਰਾਂ ਤੇ। ਇਹ ਬਾਈ ਗਾਜਰ ਤੁਸੀਂ ਨਿਗਾਹ ਮਾਰ ਲਓ, ਆਪਣੀ 35 ਦਿਨ ਦੇ ਕਰੀਬ ਹੋ ਗਈ ਤੇ ਦੋ ਵਾਰ ਇਹਦੇ ਤੇ ਕੱਖਾਂ ਦੀ ਸਪਰੇਅ ਹੋ ਗਈ। ਕਿਉਂ ਬਾਈ, ਜੇ ਇਹਦੇ 'ਚ ਕੱਖ ਹੋ ਜਾਣ ਨਾ ਇਹ ਖੇਤੀ ਦੇ ਵਿੱਚ ਤਾਂ ਕੁਛ ਨਹੀਂ ਖੱਟੀਂਦਾ। ਆਲੂਆਂ 'ਚ ਵੀ ਨਹੀਂ ਕੁਛ ਮਤਲਬ ਬਣਦਾ ਹੈਗਾ ਜੇ ਗੁੱਲੀ ਡੰਡਾ ਹੋ ਜਾਵੇ, ਤੇ ਗਾਜਰਾਂ 'ਚ ਵੀ ਨਹੀਂ ਕੁਛ ਬਣਦਾ। ਇਹਦੇ 'ਚ ਬਾਈ ਦੋ ਵਾਰ ਸਪਰੇਅ ਕਰਤੀ ਆਪਾਂ ਨੇ, ਕੇਰਾਂ ਖੁੱਡੀ ਖੁੱਡੀ ਹੋ ਗਈ, ਕੇਰਾਂ ਮਤਲਬ ਤਿੰਨ ਤਿੰਨ ਖੁੱਡ ਲਿਜਾ ਕੇ ਆਪਾਂ ਨੇ ਸਪਰੇਅ ਕਰੀ ਆ ਵੀ ਦੁਬਾਰੇ ਗਾਜਰ ਤੇ ਨਾ ਪੈ ਜਾਵੇ। ਜਿਹੜੀ ਮੈਟਰੀ ਦੀ ਸਪਰੇਅ ਬਾਈ ਇਹਦੇ ਤੇ ਕਰਨੀ ਆ, ਉਹ ਜਦੋਂ ਆਪਣਾ ਸੇਜਾ ਛੋਟਾ ਹੁੰਦਾ, ਜਿਵੇਂ ਆਹ ਖੁੱਡ ਨੇ, ਉਦੋਂ ਕਰ ਸਕਦੇ ਆ। ਮੱਲੀ ਵੀ ਗਾਜਰ ਤੇ ਆਪਾਂ ਉਹ ਸਪਰੇਅ ਨਹੀਂ ਕਰ ਸਕਦੇ, ਫੇਰ ਗਾਜਰ ਆ ਜਿਹੜੀ ਤੁਹਾਡੀ ਮੱਚ ਜੂਗੀ, ਠੀਕ ਆ। ਤੇ ਦੋ ਬਾਈ ਯੂਰੀਆ ਪੈ ਗਏ, ਇੱਕ ਅੱਧਾ ਬੈਗ ਪੈ ਗਿਆ ਤੇ ਇੱਕ ਪੂਰਾ ਬੈਗ ਪਾਤਾ ਆਪਾਂ ਨੇ, ਠੀਕ ਆ। ਦੋ ਵਾਰ ਯੂਰੀਆ ਪੈ ਗਿਆ। ਤੇ ਬਾਈ ਜਿਹੜੀ ਇਹ ਖੇਤੀ ਆ ਨਾ, ਇਹ ਕਹਿੰਦੀ ਆ ਵੀ ਬਸ ਤੂੰ ਮੇਰੇ ਲਵੇ ਬੈਠਾ ਰਹਿ। ਇੱਕ ਤਾਂ ਇਹਦਾ ਬਾਈ ਆਪਾਂ ਨੇ ਖੁੱਡ ਨਹੀਂ ਸੁੱਕਣ ਦੇਣੇ ਹੈਗੇ। ਜਦੋਂ ਇਹਦੀ ਜਰਮੀਨੇਸ਼ਨ ਵੀ ਤਾਂ ਹੋਊਗੀ ਪ੍ਰੋਪਰ ਜੇ ਖੁੱਡ ਨੇ ਜਿਹੜੇ ਗਿੱਲੇ ਰਹਿਣਗੇ। ਜਿਵੇਂ ਆਪਾਂ ਆਲੂਆਂ ਨੂੰ ਪਾਣੀ ਅੱਜ ਦੇਤਾ, ਆਪਾਂ ਕਹਿ ਦਿੰਦੇ ਵੀ ਹੁਣ ਹਰੇ ਹੋਇਆਂ ਤੇ ਦੇਖਾਂਗੇ, ਹਨਾ। ਇਹਦਾ ਉਹ ਕੰਮ ਨਹੀਂ ਹੈਗਾ, ਆਪਾਂ ਨੇ ਤੜਕੇ ਹੀ ਖੇਤ ਨੂੰ ਦੇਖਣਾ ਪਊਗਾ। ਜੇ ਤਾਂ ਖੁੱਡਾਂ ਤੇ ਸਲਾਬ ਚੜ ਗਈ ਤਾਂ ਤਾਂ ਠੀਕ ਆ, ਜੇ ਸਲਾਬ ਨਹੀਂ ਚੜੀ ਬਾਈ, ਇਹ ਨਹੀਂ ਪਤਾ ਵੀ ਦੂਏ ਦਿਨ ਦੁਬਾਰੇ ਪਾਣੀ ਦੇਣਾ ਪੈ ਜਾਵੇ ਆਪਾਂ ਨੂੰ। ਇਹਦੇ ਖੁੱਡ ਨਾ ਪ੍ਰੋਪਰ ਗਿੱਲੇ ਹੀ ਰੱਖਣੇ ਪੈਣਗੇ। ਤੁਸੀਂ ਚੈੱਕ ਕਰ ਲਓ ਸਾਰੇ ਖੁੱਡ, ਤਕਰੀਬਨ ਸਾਰੀਆਂ ਗਾਜਰਾਂ ਨੂੰ ਇਹਨਾਂ ਨੂੰ ਪਾਣੀ ਲੱਗਿਆ ਹੋਇਆ। ਮੰਨ ਕੇ ਚਲੋ ਹੁਣ ਵੀ 5, 6, 7 ਦਿਨ ਤਾਂ ਕਦੇ ਹੀ ਲੰਘਦੇ ਨੇ, ਮੋਟਰ ਚੱਲਦੀ ਉਹ ਚੱਲਦੀ ਆ, ਠੀਕ ਆ।
ਬਸ ਇਹਨੂੰ ਆਪਾਂ ਨੇ 2 ਦਿਨ ਤੱਕ ਹੁਣ ਯੂਰੀਆ ਪਾ ਦੇਣਾ, ਦੁਬਾਰੇ ਫੇਰ ਪਾਣੀ ਲਾਵਾਂਗੇ।
ਹਾਂ, ਦੁਬਾਰੇ ਤੇ ਬਾਈ ਜਿਹੜੀ ਗਰੋਥ ਗਰੂਥ ਵਾਲੀ ਵੀ ਆਪਾਂ ਸਪਰੇਅ ਕਰਾਂਗੇ, ਤੁਹਾਨੂੰ ਦੱਸਾਂਗੇ ਸਾਰਾ ਕੁਝ, ਮਤਲਬ ਆਪਾਂ ਦੱਸਾਂਗੇ ਸਿਰੇ ਤੋਂ ਲੈ ਕੇ ਐਂਡ ਤੱਕ ਬਈ ਆਪਣਾ ਕੀ ਆਪਾਂ ਨੂੰ ਇਹਦੇ ਚੋਂ ਪ੍ਰੋਫਿਟ ਹੁੰਦਾ, ਕੀ ਇਹ ਚੋਂ ਆਪਾਂ ਨੂੰ ਬਚਦਾ, ਹਨਾ। ਇਹ ਆਪਣਾ ਦੋ ਤਰ੍ਹਾਂ ਦੇ ਬਾਈ ਸੀਡ ਲਾਏ ਹੋਏ ਨੇ। ਇੱਕ ਮਹਿੰਗਾ ਜਵਿੰਦਰ 28,000 ਦਾ ਆਇਆ ਤੀ ਉਹ, ਇੱਕ 28,000 ਰੁਪਇਆ ਕਿੱਲੇ ਦਾ।
ਇੱਕ 28,000 ਕਿੱਲੇ ਦਾ।
ਕਿਹੜੀ ਕੰਪਨੀ ਉਹ? ਜਵੇਰਾ, ਜਵੇਰਾ ਦਾ।
ਜਵੇਰਾ ਕਲਾਉਸ ਕੰਪਨੀ ਦਾ।
ਉਹ ਕਿਹੜਾ ਖੇਤ ਆ?
ਉਹ ਆਹੀ ਆ।
ਆਹ ਖੇਤ ਬਾਈ ਜਵੇਰਾ ਦਾ ਜਿਹੜਾ 28,000 ਰੁਪਇਆ ਕਿੱਲੇ ਦਾ, 28,000 ਰੁਪਇਆ ਪ੍ਰਤੀ ਏਕੜ ਦਾ ਸੀਡ ਪਿਆ ਹੋਇਆ।
ਆ ਦੇਖੋ ਬਾਈ,
ਆਹ ਆਪਣਾ ਸਸਤਾ ਬੀਜ ਆ, ਹਨਾ।
ਆ ਇਹ ਘੱਟ ਵਾਲਾ, ਇਹ ਆਪਣਾ ਪਿਆ ਸੀਗਾ 12,000 ਰੁਪਏ ਏਕੜ ਦਾ।
ਇਹ ਕਿੰਨੇ ਵਾਲਾ? 12,000 ਰੁਪਇਆ ਏਕੜ ਦਾ ਬਾਈ ਹੈ ਨਟੈਂਡੋ।
ਇਹ ਨਟੈਂਡੋ ਵੀ ਆ, ਨਟੈਂਡੋ।
ਤੇ ਬਾਈ ਤੁਹਾਨੂੰ ਬੀ ਵੀ ਦੱਸਾਂਗੇ ਆਪਾਂ, ਕਿਉਂ ਐਤਕੀ ਆਪਣੇ 5 ਏਕੜ ਲਾਏ ਹੋਏ ਨੇ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਆਪਾਂ ਕੀ ਕੀ ਇਹਦੇ ਤੇ ਕਰਿਆ, ਕਿੰਨਾ ਕੁ ਇਹਦੇ ਤੇ ਖਰਚਾ ਆਉਂਦਾ, ਕਿੰਨੀ ਕੁ ਇਹਦੇ ਤੇ ਬਚਤ ਆਉਂਦੀ ਆ, ਹਨਾ। ਤੇ ਜ਼ਮੀਨ ਵੀ ਇਹਦੇ ਵਾਸਤੇ ਬਾਈ ਵਧੀਆ ਬਣਾਉਣੀ ਪੈਂਦੀ ਆ। ਹਜੇ ਆਲੂਆਂ ਨੂੰ ਮਾੜੀ ਜ਼ਮੀਨ ਚੱਲ ਜੂਗੀ, ਇਹਨੂੰ ਨਹੀਂ ਮਾੜੀ ਜ਼ਮੀਨ ਚੱਲਦੀ। ਕਰਚਾ ਤਾਂ ਇਹ 'ਚ ਚਾਹੀਦਾ ਹੀ ਨਹੀਂ ਚਾਹੀਦਾ।
ਕਰਚਾ ਤੇ ਇੱਕ ਡਲੀ।
ਇੱਕ ਡਲੀ ਐਨ ਆਹ ਦੇਖ ਲਓ ਤੁਸੀਂ, ਡਾਕਰ ਦੀ ਧਰਤੀ ਆ ਇਹ ਪੂਰੀ। ਤੇ ਆਹ ਤੁਸੀਂ ਦੇਖ ਲਓ ਵੀ ਜ਼ਮੀਨ ਐਨ ਪੂਰੀ ਸੋਹਣੀ ਬਣੀ ਹੋਈ ਸੀ। ਤੇ ਹੁਣ ਤੱਕ ਬਾਈ ਇਹਦੇ ਤੇ ਇੰਨਾ ਕਿ ਆਪਾਂ ਨੇ ਕਰਿਆ ਸਿਸਟਮ, ਜਾਣੀ ਫੇਰ ਵੀ ਜਿਹੜੀ 28,000 ਵਾਲੀ ਗਾਜਰ ਆ, 50,000 ਦੇ ਕਰੀਬ ਉਹਦੇ ਤੇ ਖਰਚਾ ਪਹੁੰਚ ਗਿਆ ਕਿੱਲੇ ਦਾ, ਹਨਾ।
ਮੌਜ ਨਾਲ ਵੱਧ ਪਹੁੰਚ ਗਿਆ।
ਹਾਂ, ਵੱਧ ਵਗ ਗਿਆ। ਤੇ ਇਹ ਬਾਈ ਇਹ ਤੁਹਾਨੂੰ ਆਪਾਂ ਗੱਲ ਦੱਸਦੇ ਹਾਂ, ਵਿੱਚ ਵੀਰ ਪੁੱਛਣਗੇ ਵੀ ਮਹਿੰਗੇ ਔਰ ਸਸਤੇ ਬੀਜ ਦਾ ਕੀ ਫਰਕ ਹੁੰਦਾ। ਜਿਵੇਂ ਬਾਈ ਜਿਹੜਾ ਮਹਿੰਗਾ ਸੀਡ ਆ ਨਾ, ਜੇ ਰੇਟ ਨਹੀਂ ਹੈਗਾ ਤਾਂ ਉਹਨੂੰ ਆਪਾਂ ਰੋਕ ਸਕਦੇ ਹਾਂ, ਉਹਨੂੰ ਚਾਹੇ ਆਪਾਂ ਮਹੀਨਾ ਡੇਢ ਮਹੀਨਾ ਖੇਤ 'ਚ ਰੋਕ ਸਕਦੇ ਹਾਂ, ਨਾ ਤਾਂ ਉਹ ਗਾਜਰ ਨਿਸਰੂਗੀ।
ਹਨਾ, ਤੇ ਨਾ ਉਹ ਗਾਜਰ ਖਰਾਬ ਹੋਊਗੀ। ਜਿਵੇਂ ਜਿਹੜਾ ਇਹ ਸੀਡ ਆ, ਇਹਦੀ ਮਤਲਬ ਜਦੋਂ ਟਾਈਮਿੰਗ ਆ ਗਈ, ਇਹ ਆਪਾਂ ਨੂੰ ਉਹੀ ਮਤਲਬ 15-20 ਦਿਨ ਲਾ ਲਓ, 25 ਦਿਨ ਤੱਕ ਆਪਾਂ ਲੇਟ ਪੱਟ ਸਕਦੇ ਆ ਇਹਨੂੰ, ਹਨਾ। ਪਰ ਜਿਹੜਾ ਆਹ ਸੀ ਇਹ, ਹਾਂ ਕਹਿਣ ਦਾ ਮਤਲਬ ਇਹ ਜ਼ਿਆਦਾ ਟਾਈਮ ਨਹੀਂ ਖੜਦਾ ਹੈਗਾ।
ਇਹ ਜ਼ਿਆਦਾ ਟਾਈਮ ਖੜਦਾ ਨਹੀਂ ਹੈਗਾ ਇਹ।
ਆਹ ਸੀਡ ਨੂੰ ਆਪਾਂ ਬਾਈ ਜੇ ਬਾਈ ਚਾਂਸ ਅੱਜ ਰੇਟ ਘੱਟ ਆ, ਆਪਾਂ ਨੂੰ ਲੱਗਦਾ ਵੀ ਹਾਂ, ਜਿਵੇਂ ਇਹਦੀ ਜਿਹੜੀ ਪਟਾਈ ਆ ਬਾਈ, ਆਪਾਂ ਜਦੋਂ ਆਪਾਂ ਝੋਨਾ ਲਾਉਣੇ ਹੁੰਨੇ ਆ ਨਾ, ਉਦੋਂ ਵੀ ਇਹਦੀ ਪਟਾਈ ਚੱਲਦੀ ਹੁੰਦੀ ਆ। ਜਿਹੜੀ ਜਵੇਰਾ ਗਾਜਰ ਆ, ਇਹ ਆਪਾਂ ਨੂੰ ਮਕਾਉਣੀ ਪਊਗੀ ਜਦੋਂ ਇਹਦੇ ਦਿਨ ਕੰਪਲੀਟ ਹੋ ਗਏ। ਕਿੰਨੇ ਦਿਨ ਚ ਆ ਜਾਂਦੀ ਆ?
ਇਹ ਯਾਰ ਆਪਣੇ ਲਾ ਲਓ ਵੀ ਜਨਵਰੀ ਦੇ ਲਾਸਟ ਹਫਤੇ ਦੇ ਵਿੱਚ ਚੱਲ ਪੈਣੀ ਆ ਇਹ।
ਚੱਲ ਪਾਣੀ ਆ। ਹਾਂ
ਹਾਂ, 21 ਤੋਂ 30 ਦੇ ਵਿੱਚ ਵਿੱਚ ਚੱਲ ਪੈਣਾ ਇਹਨੇ।
ਹਾਂ, ਮੰਨ ਕੇ ਚਲੋ ਹਜੇ ਦਸੰਬਰ ਪਿਆ, ਜਨਵਰੀ ਪਈ ਆ, 2 ਮਹੀਨੇ ਪਏ ਨੇ, ਮੰਨ ਮਹੀਨਾ ਇਹਨੂੰ ਬੀਜੀ ਨੂੰ ਹੋ ਗਿਆ।
ਹੂੰ
ਤੇ ਬਾਈ ਇੱਕ ਗੱਲ ਮੈਂ ਜਸਵਿੰਦਰ ਉਹ ਦੇਖੀ ਆ, ਬੀਜੀ ਵੀ ਤਾਂ ਇਕੱਠੀ ਆ ਇਹ।
ਹੂੰ ਹੂੰ ਇਕੱਠੀ।
ਆ ਜਵੇਰਾ ਜਿਹੜਾ ਵੀ ਮਹਿੰਗਾ ਏ, ਤੁਰਿਆ ਵਾ ਵਧੀਆ ਇਹ ਉਹਦੇ ਨਾਲ, ਹਨਾ।
ਹਾਂ, ਇਹਦੀ ਜਰਮੀਨੇਸ਼ਨ ਬਹੁਤ ਵਧੀਆ ਜਿਹੜਾ ਜਵੇਰਾ ਆ। ਜਿਹੜੀ ਨਟੈਂਡੋ ਆ, ਇਹ ਬੀ ਪੂਰਾ ਆਪਾਂ ਬਰੋਬਰ ਪਾਇਆ ਐਨ ਪ੍ਰੋਪਰ, ਪਰ ਯਾਨੀ ਕਿ ਇਹਦੀ ਜਰਮੀਨੇਸ਼ਨ ਬਹੁਤ ਘੱਟ ਹੋਈ ਆ।
ਹਾਂ ਹੂੰ ਹਾਂ, ਮੈਨੂੰ ਥੋੜੀ ਛਿੱਦੀ ਜੀ ਲੱਗਦੀ ਆ। ਹਾਂ, ਥੋੜੀ ਕੁਛ ਇਹ ਖੇਤ ਵੀ ਥੋੜਾ ਜਿਹਾ ਟਾਈਟ ਆ ਦੂਈ ਜ਼ਮੀਨ ਨਾਲੋਂ।
ਹਾਂ, ਖੇਤ ਚੀੜੀ ਜ਼ਮੀਨ ਆ ਇਹ।
ਇਹ ਬਾਈ ਉਹੀ ਖੇਤ ਆ ਜਿਹੜਾ ਤੁਹਾਨੂੰ ਆਪਾਂ ਨੇ ਦਿਖਾਇਆ ਤੀ ਆਪਣਾ ਝੋਨਾ ਜਿਹੜੇ 'ਚ ਖਰਾਬ ਹੋਇਆ ਤੀ, ਪੂਛਾ ਝੋਨਾ, ਉਹ ਆਪਾਂ ਨੇ ਉੱਕਣੇ ਫਿਰ ਖੜਾ ਝੋਨਾ ਮੰਨ ਕੇ ਚਲੋ ਕਰਚੇ ਵੱਢ ਕੇ ਉੱਕਣੇ ਗੱਠਾਂ ਚਕਾ ਕੇ ਫਿਰ ਗਾਜਰ ਬੀਜੀ ਤੀ।
ਹੂੰ
ਤੇ ਹੁਣ ਬਾਈ ਤੁਹਾਨੂੰ 7008 ਵੈਰਾਈਟੀ ਦਿਖਾਉਣੇ ਆਪਾਂ, ਜਿਹੜੇ ਆਪਣੇ ਆਲੂ ਕੰਟਰੈਕਟ ਵਾਲੇ ਲਾਏ ਹੋਏ ਨੇ। ਤੇ ਮਿੱਤਰੋ ਇਹ ਵੈਰਾਈਟੀ ਆ ਆਪਣੀ 7008, ਆਪਾਂ ਨੇ ਪਹਿਲੇ ਸਾਲ ਲਾਇਆ ਇਹ। ਇਹ ਵੀ ਆਪਣੇ ਕੋਲ ਕੋਈ ਲਿਹਾਜੀ ਵੀਰ ਭਰਾ ਆ ਗਿਆ ਤੀ ਆਪਣਾ, ਉਹ ਕਹਿੰਦਾ ਵੀ ਤੁਸੀਂ ਮੇਰੇ ਵਾਲਾ ਆਲੂ ਲਾ ਕੇ ਦੇਖੋ, ਤੇ ਸੀਡ ਵੀ ਆਪਾਂ ਨੂੰ ਉਹ ਨਹੀਂ ਦਿੱਤਾ ਤੀ ਇਹ 7008 ਦਾ। ਤੇ ਬਾਈ ਇਹ ਆਪਣਾ ਕਰਿਆ ਵਾ ਤੁਹਾਨੂੰ ਦੱਸੀਏ 8.5 ਰੁਪਈਏ ਨੂੰ ਕੰਟਰੈਕਟ ਇਹਦਾ ਕਰਿਆ ਹੋਇਆ, ਬਾਰਦਾਨਾ ਉਹਨਾਂ ਨੇ ਦੇਣਾ ਆਪਾਂ ਨੂੰ, ਗੱਡੀ ਭੇਜਣਗੇ। ਇਹ ਆਪਣੇ 3 ਏਕੜ ਲਾਏ ਹੋਏ ਆ, ਠੀਕ ਆ। ਤੇ 17 ਨਵੰਬਰ ਨੂੰ ਮੰਨ ਕੇ ਚਲੋ ਇਹਨੂੰ ਪਾਣੀ ਲਾਇਆ ਤੀ ਆਪਾਂ ਨੇ, ਦੂਜਾ ਪਾਣੀ, ਤੇ ਹੁਣ ਤੀਜੇ ਪਾਣੀ ਦੀ ਇਹਦੀ ਤਿਆਰੀ ਆ। ਇੱਕ ਬੈਗ ਇਹ ਚ ਯੂਰੀਏ ਦਾ ਪੈ ਗਿਆ ਤੇ ਗਰੋਥ ਵਾਲੀ ਸਪਰੇਅ ਦੀ ਇੱਕ ਹੋ ਗਈ, ਠੀਕ ਆ।
ਹੂੰ
ਤੇ ਖੁੱਡੀ ਖੁੱਡੀਆਂ 'ਚ ਵੀ ਮੈਟਰੀ ਕਰੀ ਆ ਬਾਈ, ਕਿਉਂ ਬਾਈ ਸਾਡੇ ਨਾਲ ਇਹ ਚੀਜ਼ਾਂ ਬਣ ਚੁੱਕੀਆਂ ਨੇ, ਜਿਹੜੀਆਂ ਕੱਖਾਂ ਵਾਲੀਆਂ ਚੀਜ਼ਾਂ ਨੇ ਨਾ, ਉਹ ਕੁਛ ਨਹੀਂ ਨਿਕਲਦਾ, ਨਾ ਕਣਕ ਚੋਂ ਨਿਕਲੇ ਨਾ ਆਲੂਆਂ ਚੋਂ ਨਿਕਲੇ। ਜੇ ਜਿੱਥੇ ਕੱਖ ਹੋ ਗਏ ਉਹਦਾ ਮਤਲਬ ਖਰਾਬ ਆ ਆਪਣਾ ਕੰਮ। ਖੇਤੀ ਬਾਈ ਕਰਨ ਦਾ, ਸਾਫ਼ ਸੁਥਰੀ ਕਰਨ ਦਾ ਫਾਇਦਾ, ਗੰਦੀ ਖੇਤੀ ਕਰਨ ਦੇ ਨਾ ਤਾਂ ਅਸੀਂ ਹੱਕ 'ਚ ਆ, ਨਾ ਅਸੀਂ ਕਰੀਏ, ਸਾਲੀ ਘੱਟ ਕਰ ਲਾਂਗੇ। ਤੇ ਆਹ ਤੁਸੀਂ ਆਲੂ ਦੇਖ ਲਓ ਖੜੇ ਬਾਈ, 7008 ਵੈਰਾਈਟੀ ਆ ਇਹ। ਤੇ ਜੇ ਕਿਸੇ ਵੀਰ ਭਰਾ ਨੇ ਬਾਈ ਗਾਹਾਂ ਨੂੰ ਲਾਉਣੇ ਵੀ ਹੋਏ ਆਪਾਂ ਨੂੰ ਦੱਸ ਦਿਓ, ਆਪਣੇ ਕੋਲ ਬੰਦਾ ਹੈਗਾ ਜਿਹੜੇ ਨੇੜੇ ਤੇੜੇ ਦੇ ਨੇ ਆਪਣੇ, ਚਲੋ ਦੂਰ ਵੀ ਲਵਾਉਂਦੇ ਹੋਣੇ। ਇਹ ਬਾਈ ਉਹ ਸੀਡ ਉਹਨਾਂ ਨੇ ਆਪਾਂ ਨੂੰ ਦਿੱਤਾ ਸੀ, ਆਪਾਂ ਨੇ ਉਹਨਾਂ ਨੂੰ 10,000 ਰੁਪਇਆ ਕਿੱਲੇ ਦਾ ਦਿੱਤਾ ਸੀਗਾ।
ਹੂੰ
ਬਾਅਦ ਵਾਲਾ ਜਿਹੜਾ ਉਹਨਾਂ ਨੇ ਆਪਾਂ ਨੂੰ 28,000 ਰੁਪਇਆ ਕਿੱਲੇ ਦਾ ਬੀਜ ਦਿੱਤਾ ਸੀ, ਮੰਨ ਕੇ ਚਲੋ ਵੀ 30 ਕੱਟੇ, ਠੀਕ ਆ। ਤੇ ਆਪਾਂ ਨੇ ਜਿਹੜਾ 18,000 ਰੁਪਇਆ ਉਹ ਬਾਅਦ ਚ ਕੱਟਣਗੇ ਇਹਦਾ, ਆਪਾਂ ਨੇ ਪਹਿਲਾਂ ਇਹ 3 ਕਿੱਲਿਆਂ ਦਾ 30,000 ਰੁਪਇਆ ਉਹਨਾਂ ਨੂੰ ਦਿੱਤਾ ਸੀ। ਤੇ ਵੈਰਾਈਟੀ ਬਹੁਤ ਸੋਹਣੀ ਆ, ਲੱਗਦਾ ਦੇਖਣ ਨੂੰ ਐ ਜਿਵੇਂ ਪਖਰਾਜ ਆਲੂ ਦੀ ਬੇਲ ਹੁੰਦੀ ਆ ਚਿੱਟੇ ਦੀ, ਪਰ ਇਹਦਾ ਥੋੜਾ ਜਿਹਾ ਸਾਲਾ ਫਲਾਰ ਜਿਹਾ ਬੇਲ ਦਾ ਜ਼ਿਆਦਾ ਹੁੰਦਾ LR ਨਾਲੋਂ।
ਉਹ ਇੱਥੇ ਲਵੇ ਪਿੰਡ ਦੇ ਲੰਘਦੇ ਨੇ ਜਾਂ ਦੂਏ ਪਿੰਡ ਦੇ, ਇਹ ਕਹਿੰਦੇ ਮੂਲੀਆਂ ਲਾਈਆਂ ਮੈਨੇ।
ਹਾਂ, ਮੂਲੀਆਂ।
ਹਾਂ, ਮੂਲੀਆਂ।
ਹਾਂ, ਤੇ ਸੋਹਣਾ ਆਲੂ ਖੜਾ ਇਹ ਵੀ। ਤੁਹਾਨੂੰ ਇਹਦਾ ਝਾੜ ਝੂੜ ਆਪਾਂ ਚੈੱਕ ਕਰਾਵਾਂਗੇ, ਕਿਉਂ ਆਪਣਾ ਨਿੱਧਰ।
ਦੇਖੋ, ਪਹਿਲਾਂ ਪਹਿਲਾਂ ਵੀਰੇ ਜਦੋਂ ਜਰਮੀਨੇਸ਼ਨ ਹੋਈ ਆ ਨਾ ਇਹਦੀ, ਹਰੇਕ ਸਾਨੂੰ ਇਹ ਗੱਲ ਕਹਿੰਦੀ, ਕਹਿੰਦਾ ਬਾਈ ਮੂਲੀ ਲਾਤੀ।
ਹਾਂ, ਇਹ ਬਾਈ ਇਹ ਵੀ ਆਪਣੇ ਵਾਲੀ ਆਪਣਾ ਆਟੋਮੈਟਿਕ ਮਸ਼ੀਨ ਨਾਲੇ ਬੀਜਿਆ ਹੋਇਆ।
ਇਦਾਂ ਦੀ ਬੇਲ ਆ।
ਤੇ ਹੁਣ ਦੇਖ ਲਓ ਬਾਈ, ਆਹ ਪੱਟੀ ਨੂੰ ਪਾਣੀ ਨਹੀਂ ਲੱਗਿਆ ਹੈਗਾ, ਆਹ ਪੱਟੀ ਨੂੰ ਦੇਖ ਲਓ ਕੱਲ ਦਾ ਹੀ ਪਾਣੀ ਲੱਗਿਆ ਹੋਇਆ। ਇਹਦਾ ਦੇਖ ਲਓ, ਇਹਦਾ ਕਿੰਨਾ ਫਰਕ ਆ। ਇਹ ਆਲੂ ਆ ਜਿਹੜਾ ਬਾਈ, ਇਹਦਾ ਨਾ ਪਾਣੀ ਇਹਦੀ ਜਾਨ ਹੈ, ਵੱਧ ਵੀ ਨਾ ਪਵੇ ਇਹਨੂੰ, ਘੱਟ ਵੀ ਨਾ ਪਵੇ, ਠੀਕ ਆ। ਪਾਣੀ ਤੋਂ ਬਿਨਾਂ ਇਹ ਨਹੀਂ ਬਚਦਾ ਹੈਗਾ। ਹੁਣ ਤਾਂ ਮੰਨ ਕੇ ਚਲੋ ਇਹ ਵੀ ਥੋੜਾ ਜਿਹਾ ਲੇਟ ਹੋ ਗਏ ਅਸੀਂ ਲਾਉਣ ਕੰਨੀਓ, ਉਹ ਕੰਮ ਥੋੜਾ ਜਿਹਾ ਜ਼ਿਆਦਾ ਹੋਣ ਕਰਕੇ ਕੁਛ ਗਾਜਰਾਂ ਨੇ ਕੰਮ ਲਜਾਤਾ, ਕੁਛ ਆਲੂ ਇਹ ਬੀਜਦੇ ਤੇ ਹੌਲੀ ਹੌਲੀ ਬੀਜੇ ਨੇ ਫਿਰ ਆਪਣੀ ਉਹ ਮਸ਼ੀਨ ਨਾਲ। ਤੇ ਇਹਦਾ ਤੁਹਾਨੂੰ ਝਾੜ ਝੂੜ ਆਪਾਂ ਪ੍ਰੋਪਰ ਦੱਸਾਂਗੇ। ਵੈਸੇ ਬਾਈ ਜਿੱਥੇ ਤੱਕ ਆਪਾਂ ਗੱਲ ਸੁਣਦੇ ਆਂ ਔਰ ਵੀਡੀਓ ਵੂਡੀਓ ਦੇਖਦੇ ਆਂ ਆਪਾਂ ਹਨਾ, ਇਹ ਦਾਣਾ ਵੀ ਜ਼ਿਆਦਾ ਚੱਕਦਾ, ਠੀਕ ਆ, ਤੇ ਸਾਈਜ਼ ਵੀ ਇਹਦਾ ਵੱਡਾ ਹੁੰਦਾ। ਇਹ ਥੋੜਾ ਜਿਹਾ ਲੰਬੀ ਚਾਲ ਦਾ ਆਲੂ ਕਹਿ ਦਿੰਦੇ ਇਹਨੂੰ 7008 ਨੂੰ।
ਹੂੰ।
ਬਈ ਜਿਹੜੇ ਤਾਂ ਮੰਨ ਕੇ ਚਲੋ ਸੀਡ ਸੂਡ ਦਾ ਕੰਮ ਕਰਦੇ ਨੇ, ਮਤਲਬ ਆਪਾਂ ਵੀਡੀਓ ਦੇਖਦੇ ਆ ਦੂਰ, ਉਹਦਾ ਚਲੋ ਲਾਉਂਦੇ ਨੇ, ਪਰ ਆਪਣੇ ਏਰੀਏ 'ਚ ਮੈਂ ਨਹੀਂ ਕਹਿੰਦਾ ਹੈਗਾ ਵੀ ਕੋਈ ਲਾਉਂਦਾ ਹੋਊਗਾ, ਕੋਈ ਉਹ ਟਾਮਾ ਜ਼ਿਮੀਂਦਾਰ ਹੋਊ ਜਿਹੜਾ ਲਾਉਂਦਾ ਹੋਊਗਾ।
ਆਪਣੇ ਤਾਂ ਜ਼ਿਆਦਾ ਜੋਤੀ ਜਾਂ LR ਬਸ।
ਜੋਤੀ LR ਪਖਰਾਜ ਲਾਉਂਦੇ ਨੇ ਚੱਲ ਜਿਹੜੇ ਮਤਲਬ ਕੱਚੇ ਆਲੂ ਦਾ ਕੰਮ ਕਰਦੇ ਨੇ।
ਪਖਰਾਜ ਬਸ, ਹਾਂ। ਹੂੰ।
ਤੇ ਬਾਈ ਆਲੂਆਂ ਦੀ ਪਟਾਈ ਹੁਣ ਆਪਾਂ ਮੰਨ ਕੇ ਚਲੋ ਅੱਜ 0050 ਦੀ ਸਪਰੇਅ 2-2 ਕਿਲੋ ਪਾ ਕੇ ਕਰਤੀ, ਜਿੰਨਿਆਂ ਦੀ ਆਪਾਂ ਨੇ ਕੱਚਿਆਂ ਦੀ ਪਟਾਈ ਕਰਾਂਗੇ, ਠੀਕ ਆ। 10 ਦਿਨ ਤੱਕ ਪਟਾਈ ਲਾਉਣੇ। ਅੱਜ ਆਪਾਂ ਨੇ ਪੱਟ ਕੇ ਵੀ ਦੇਖਿਆ ਤੀ ਆਲੂ, ਪੰਜ ਪੰਜ ਆਲੂਆਂ ਦਾ 6-6 ਦਾ ਬਾਈ ਐਡਾ ਐਡਾ ਸਾਈਜ਼ ਹੋ ਗਿਆ ਤਕਰੀਬਨ। ਕਿਉਂ ਆਪਣਾ ਆਲੂ ਬਾਈ ਮੰਨ ਕੇ ਚਲੋ 75 ਦਿਨ ਤੋਂ ਪਲੱਸ ਹੋ ਗਿਆ, 80 ਦੇ ਲਗਭਗ ਹੋ ਗਿਆ। ਮੰਨ ਕੇ ਚਲੋ ਵੀ 24-25 ਤਰੀਕ ਨੂੰ 90 ਦਿਨ ਦਾ ਪੂਰਾ ਹੋ ਜਾਊਗਾ। ਆਪਣੀ ਸਲਾਹ ਹੈ ਵੀ 15-16 ਤਰੀਕ ਤੱਕ ਆਪਾਂ ਪਟਾਈ ਲਾਵਾਂਗੇ, ਹਜੇ ਥੋੜੇ ਖੇਤ ਗਿੱਲੇ ਨੇ। ਬਾਕੀ ਰੇਟ ਦੇਖਾਂਗੇ ਬਾਈ, ਐਵੇਂ ਤੁਹਾਨੂੰ ਕਹੀਏ ਗਰਾ ਵੀ ਲਾਉਣਾ ਪੈ ਸਕਦਾ। ਔਰ ਜੇ ਰੇਟ ਰਿਹਾ 13-14 ਰੁਪਈਏ, ਫਿਰ ਆਪਾਂ ਬਾਈ ਨਾਲ ਦੀ ਨਾਲ ਵੇਚ ਦਾਂਗੇ। ਕਿਉਂ ਬਾਈ ਐਤਕੀ ਮਾਲ ਬਹੁਤ ਲਾਇਆ ਹੋਇਆ, ਆਲੂ ਬਥੇਰਾ ਲਾਇਆ ਹੋਇਆ, ਗਾਜਰਾਂ ਵੀ, ਪਤਾ ਕੁਛ ਨਹੀਂ ਵੀ ਬਣਨਾ ਕੀ ਆ, ਪਰ ਪਰਮਾਤਮਾ ਤੇ ਡੋਰੀਆਂ ਨੇ ਬਾਈ, ਮਿਹਨਤ ਕਰ ਸਕਦੇ ਆ ਆਪਾਂ ਤਾਂ, ਮਿਹਨਤ ਆਪਣੀ ਪੂਰੀ ਕਰੀ ਹੋਈ ਆ। ਖੇਤ ਦੇਖ ਲਓ ਤੁਸੀਂ, ਜੇ ਤੁਹਾਨੂੰ ਕੋਈ ਗੜਬੜ ਲੱਗਦੀ ਆ ਤਾਂ ਦੱਸ ਦਿਓ, ਕੋਈ ਜਰਮੀਨੇਸ਼ਨ 'ਚ ਪ੍ਰੋਬਲਮ ਜਾਂ ਕੋਈ ਸਾਡੀ ਖੇਤੀ 'ਚ ਪ੍ਰੋਬਲਮ, ਜਾਂ ਤੁਹਾਨੂੰ ਕਿਸੇ ਬੱਟ ਡੌਲ ਤੇ ਕੋਈ ਕੱਖ ਦਿਖਦਾ ਹੋਵੇ, ਉਹ ਦੇਖ ਲਓ ਤੁਸੀਂ ਉੱਧਰ, ਉਹ ਆਪਣਾ ਸੀਡ ਵਾਲਾ ਆਲੂ ਖੜਾ ਏ। ਇਹ ਵੀ ਬਾਈ ਉਹ ਬਣਾਉਂਦੇ ਤਾਂ ਇਹਦਾ ਵੀ ਸੀਡ ਏ ਨੇ। ਤੇ ਗਾਜਰਾਂ ਦੀ ਵੀ ਤੁਹਾਨੂੰ ਡਿਟੇਲ ਬਾਈ ਹੁਣ ਦਿੰਦੇ ਰਿਹਾ ਕਰਾਂਗੇ ਪ੍ਰੋਪਰ, ਠੀਕ ਆ। ਤੇ ਠੀਕ ਆ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਬਾਈ ਨਵੇਂ ਬੰਦੇ ਆਪਣੇ ਨਾਲ ਜੁੜਦੇ ਨੇ ਉਹਨਾਂ ਨੂੰ ਆਪਾਂ ਨੌਲੇਜ ਦੇ ਸਕੀਏ। ਕਿਉਂ ਬਹੁਤ ਵੀਰ ਚਲੋ ਆਪਾਂ ਲੋਕ ਸਾਤੋਂ ਵੀ ਉੱਪਰ ਦੀ ਪਏ ਨੇ ਹਨਾ, ਬਹੁਤ ਜ਼ਿਆਦਾ ਜਿਹੜੇ ਵੱਡੀਆਂ ਖੇਤੀਆਂ ਕਰਦੇ ਨੇ। ਤੇ ਆਪਣਾ ਤਾਂ ਬਾਈ ਇਹੀ ਮਕਸਦ ਹੁੰਦਾ ਵੀ ਘੱਟ ਖਰਚੇ ਨਾਲ ਆਪਾਂ ਵੱਧ ਪ੍ਰੋਫਿਟ ਕਰ ਸਕੀਏ, ਠੀਕ ਆ। ਤੇ ਆਪਾਂ ਦਵਾਈਆਂ ਵੀ ਬਾਈ ਤੁਹਾਨੂੰ ਦੱਸਦੇ ਰਹਿਣਾ ਵੀ ਆਹ ਕਰਦੇ ਆ ਜਾਂ ਆਹ ਕਰਦੇ ਆ। ਹੁਣ ਆਪਾਂ ਨੇ ਗਾਜਰਾਂ ਦੀਆਂ ਵੀ ਤੁਹਾਨੂੰ ਦੱਸੀਆਂ ਨੇ, ਅੱਗੇ ਵੀ ਜਿਹੜੀਆਂ ਕਰਾਂਗੇ ਤੁਹਾਨੂੰ ਆਪਾਂ ਉਹ ਨਾਲ ਹੁੰਦੇ ਦੱਸਿਆ ਕਰਾਂਗੇ ਵੀ ਭਾਈ ਆਹ ਸਪਰੇਅ ਕਰਦੇ ਆ, ਇੱਦਣ ਪੱਟਦੇ ਆ, ਇੱਦਣ ਆਹ ਰੇਟ ਆ, ਔਰ ਇੰਨੇ ਦਾ ਆਪਣਾ ਖੇਤ ਆਹ ਨਿਕਲਿਆ, ਇੰਨੇ ਦਾ ਆਪਣਾ ਖੇਤ ਆਹ ਨਿਕਲਿਆ, ਠੀਕ ਆ। ਬਾਕੀ ਬਾਈ ਗੁਰੂ ਰਾਮਦਾਸ ਜੀ ਤੇ ਆਪਣੀਆਂ ਡੋਰਾਂ ਨੇ, ਉਹ ਬਾਂਹ ਫੜ ਕੇ ਆਪਣੀ ਰੱਖਣਗੇ ਬਸ। ਧੰਨਵਾਦ ਮਿੱਤਰੋ।
ਲਓ ਵੀ ਮਿੱਤਰੋ, Holland ਦੇ ਆਪਾਂ ਜਿਹੜੀ ਪੈਰ ਵਾਲੀ ਰੇਸ ਆ ਬਾਈ ਉਹ ਲਵਾਤੀ। ਲਿਆਂਦੀ ਨੂੰ ਇਹਨੂੰ ਸਾਲ ਹੋ ਗਿਆ, ਸਾਲ ਦੀ ਘਰੇ ਹੀ ਪਈ ਤੀ, ਟਾਈਮ ਹੀ ਨਹੀਂ ਲੱਗਿਆ ਲਵਾਉਣ ਨੂੰ। ਹੁਣ ਵੀ ਸੱਤਾ ਲਵਾ ਕੇ ਲੈ ਕੇ ਆਇਆ। ਤੇ ਬਾਈ ਜਿਹੜਾ ਮਤਲਬ ਇਹਦੇ ਨਾਲ ਲੈ ਕੇ ਆਇਆ ਸੀ ਮੈਂ ਪੈਪ ਜਿਹਾ, ਉਹਦਾ ਕੰਮ ਆਇਆ ਨਹੀਂ, ਉਹਦਾ ਘਰੇ ਹੀ ਪਿਆ। ਕੱਲੇ ਆ ਪੈਡਲ ਪੈਡਲ ਜੇ ਲੈ ਆਇਆ ਕਰੋ, ਆ ਤਾਂ ਬੰਦੇ ਤੋਂ ਹੀ ਬਣਵਾ ਕੇ ਲਵਾਇਆ ਕਰੋ। ਜਿਹੜਾ ਉਹ ਪੈਡਲ ਉਹਦਾ ਉਰੀ ਉਰੀ ਰੇਸ ਲਾਉਂਦਾ ਸੀ ਇੱਥੇ, ਇਹ ਹੁਣ ਪਿੱਛੇ ਹਟਮੀ ਲਾਈ ਆ। Fitting ਬਹੁਤ ਵਧੀਆ ਤਰੀਕੇ ਨਾਲ ਕਰੀ ਆ ਬੰਦੇ ਨੇ, ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਉਣਾ ਮੈਂ। ਤੇ ਆਪਾਂ ਯੂਰੀਆ ਲੈ ਕੇ ਆਏ ਬਾਈ, ਯੂਰੀਆ ਦੀ ਵੀ ਸ਼ਾਰਟ ਚੱਲ ਰਹੀ ਆ, ਨਹੀਂ ਤਾਂ ਚਲੋ ਅੱਗੇ ਇਕੱਠਾ ਟਰਾਲਾ ਭਰ ਲਿਆਉਂਦੇ ਸੀ ਹਨਾ, ਪਰ ਹੁਣ ਥੋੜਾ ਥੋੜਾ ਲੈ ਕੇ ਆਉਣਾ ਪੈਂਦਾ। ਹੁਣ ਵੀ 55 ਕੁ ਥੈਲੇ ਲੈ ਕੇ ਆਇਆ, 55 ਨੇ ਹਨਾ, 55 ਨੇ। ਤੇ ਆਲੂਆਂ ਦੀ ਦਵਾਈ ਦਵੂਈ ਲੈ ਕੇ ਆਏ ਆ ਬਾਈ। ਤੇ ਇੱਕ ਗੱਲ ਨਾ ਸਮਝ ਨਹੀਂ ਆ ਰਹੀ ਵੀ ਕੀ ਚੱਲ ਰਿਹਾ। ਪਹਿਲਾਂ ਮੱਕੀ ਦੇ ਬੀਜ ਤੇ ਬਲੈਕ ਚੱਲੀ, ਫਿਰ DAP ਤੇ ਚੱਲੀ, ਹੁਣ ਯੂਰੀਆ ਤੇ ਚੱਲ ਪਈ, ਵਿੱਚ ਦੀ ਕਈ ਹੋਰ ਚੀਜ਼ਾਂ ਬੀਜ ਤੇ ਵੀ ਚੱਲੀ ਸੀ, ਜੀਰੀ ਦੇ ਬੀਜ ਤੇ, ਇੱਕ ਦੋ ਕਣਕ ਦੇ ਬੀਜ ਐਤਕੀ ਵੀ ਇਹੋ ਜਿਹੇ ਸੀ ਜਿਨ੍ਹਾਂ ਤੇ ਚੱਲੀ ਹੈ ਬਾਈ। ਸਮਝ ਨਹੀਂ ਲੱਗਦੀ ਵੀ ਇਹ ਕੀ ਕਰ ਰਹੇ ਨੇ। ਇਹ ਸਾਰਾ ਖੇਤੀ ਦਾ ਧੰਦਾ ਜਿਹੜਾ ਉਹਨੂੰ ਠੱਪ ਕਰਨਾ ਚਾਹੁੰਦੇ ਨੇ। ਤੇ ਸੁਸਾਇਟੀ ਚੋਂ ਬਾਈ 10-10 ਥੈਲੇ ਮਿਲੇ ਰਹੇ ਇਹਦੇ ਬਸ। 10 ਕੋਆਪਰੇਟਿਵ ਸੁਸਾਇਟੀਆਂ ਕਿੱਥੇ ਜਾਣਗੀਆਂ? ਤੇ ਦੂਜੀ ਗੱਲ, ਇੱਕ ਗੱਲ ਹੋਰ ਵੀ ਆ ਬਾਈ, ਜੇ ਅਸੀਂ ਮਤਲਬ ਅਸੀਂ ਹੁੰਦੇ ਨਾ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ, ਭੈਣ ਚੋ ਕਿਤੋਂ ਮਰਜ਼ੀ ਯੂਰੀਆ ਲੈ ਕੇ ਆਉਣਾ ਪੈਂਦਾ, ਅਸੀਂ ਤਾਂ ਸਿੱਧਾ MLA ਕੋਲ ਵੱਜਦੇ ਆ, ਮੁੱਖ ਮੰਤਰੀ ਘੇਰ ਲੈਂਦੇ ਸੀ। ਤਾਂ ਸਾਡਾ ਤਾਂ ਐਡਾ ਕੁ ਦਿਮਾਗ ਤੁਹਾਨੂੰ ਪਤਾ ਹੋਆ, ਆਪਾਂ ਲੈ ਕੇ ਆਉਂਦੇ, ਪਰ ਆਪਾਂ ਸਾਰੇ ਪੰਜਾਬ 'ਚ ਮੁੱਦਾ ਠਾਲ ਦਿੰਦੇ। ਪਰ ਆਪਾਂ ਨੂੰ ਕੋਈ ਚੱਕਰ ਨਹੀਂ ਬਾਈ, ਆਪਾਂ ਨੂੰ ਹੁਣ ਵੀ ਮਿਲੀ ਜਾਂਦਾ। ਜਿਹੜੇ ਬੰਦਿਆਂ ਨੇ ਮਤਲਬ ਉਹ ਨਹੀਂ ਕਰਿਆ ਹੈਗਾ, ਉਦੋਂ ਸਪੋਰਟ ਨਹੀਂ ਕਰੀ ਜਾਂ ਸਾਥ ਨਹੀਂ ਦਿੱਤਾ ਹੈਗਾ, ਉਹ ਬੰਦੇ ਹੀ ਔਖੇ ਹੋ ਰਹੇ ਨੇ। ਆਪਾਂ ਆਪਣੇ ਜਿੰਨਾ ਗਰੁੱਪ ਆ ਸਾਰਿਆਂ ਨੂੰ ਪ੍ਰੋਵਾਈਡ ਕਰਾਇਆ, ਪਹਿਲਾਂ DAP ਵੀ ਦਵਾਇਆ, ਹੁਣ ਯੂਰੀਆ ਵੀ ਦਵਾਈ ਜਾਂਦੇ ਆ, ਨਾਲੇ ਆਪਾਂ ਨੂੰ ਆਮ ਨਾਰਮਲ ਰੇਟਾਂ ਤੇ ਮਿਲ ਰਿਹਾ ਬਾਈ, ਠੀਕ ਆ। ਉਹ ਬੰਦੇ ਉਹੀ 1650 ਨੂੰ 1700 ਨੂੰ DAP ਲਿਆ, ਹੁਣ ਯੂਰੀਆ ਨਾਲ ਫ੍ਰੀ ਦੀਆਂ ਦਵਾਈਆਂ ਚੱਕ ਰਹੇ ਨੇ। ਇਹ ਲੋੜ ਹੁੰਦੀ ਹੈ ਸਮਝ ਦੀ, ਆਪਾਂ ਕਦੇ ਫਾਇਦਾ ਨਹੀਂ ਦੇਖਿਆ ਹੈਗਾ ਬਾਈ ਕਿਸੇ ਚੀਜ਼ 'ਚ। ਆਪਾਂ ਤਾਂ ਪਿੰਡ ਦਾ ਚਲੋ ਭਲਾ ਹੀ ਚਾਹੁੰਦੇ ਸੀ ਵੀ ਸੁਸਾਇਟੀ ਕਾਮਯਾਬ ਹੋਵੇ ਹਨਾ। ਤੇ ਮਿੱਤਰੋ ਆਲੂ ਪੱਟਣ ਵਾਲੀ ਦਾ ਵੀ ਆਪਾਂ ਕੰਮ ਕਰਾਤਾ ਪ੍ਰੋਪਰ ਹਨਾ ਸਾਰਾ। ਆ ਪੱਤੀਆਂ ਪੁੱਤੀਆਂ ਜਿਹੜੀਆਂ ਨਵੀਆਂ ਲੱਗਣ ਵਾਲੀਆਂ ਦੀਆਂ ਮੂਹਰੇ ਸਾਰੀਆਂ ਉਹ ਲਾਤੀਆਂ ਹਨਾ। ਤੇ ਜਾਲ ਆ ਜਿਹੜਾ ਆਪਾਂ ਨੇ ਜਾਲ ਵੀ ਨਵਾਂ ਲਾਤਾ, ਗੇਅਰ ਦਾ ਵੀ ਵਿੱਚੋਂ ਕੰਮ ਕਰਾਤਾ ਹਨਾ ਜਿਹੜਾ ਵੀ ਮਾੜਾ ਮੋਟਾ ਸੀਗਾ। ਤੇ ਬੈਰਿੰਗ ਆਪਾਂ ਨਵੇਂ ਪਾਤੇ ਲਗਭਗ ਜ਼ਿਆਦਾ ਤਾਂ, ਜਿਹੜੇ ਸਹੀ ਚੱਲਣ ਵਾਲੇ ਸੀ ਉਹ ਸਹੀ ਕਰਤੇ। ਆ ਤਾਂ ਜਾਲ ਤਾਂ ਬਦਲੇ ਹੀ ਬਦਲੇ ਆ, ਗਰਾਰੀਆਂ ਵੀ ਸਾਰੀਆਂ A to Z ਸਾਰਾ ਸੈੱਟ ਹੀ ਨਵਾਂ ਪਾਤਾ ਆਪਾਂ ਨੇ। ਉਹ ਪੁਰਾਣਾ ਆਪਾਂ ਵਿੱਚ ਦੇ ਆਏ ਸੀ, ਇਹ ਨਵਾਂ ਪਾਤਾ ਸੀ ਸਾਰੇ ਹੀ ਜਗਾੜਮੈਂਟ ਜਾਂ। ਤੇ ਬਾਕੀ ਹੁਣ ਦੇਖਾਂਗੇ ਕਿਵੇਂ ਚੱਲਦੀ ਹੈ।
ਸੱਤਾ ਭਰਾ ਕੱਲ੍ਹ ਲੈ ਕੇ ਆਇਆ ਪਾ ਕੇ ਇਹਨੂੰ। ਇੱਧਰ ਵੀ ਆ ਬੈਰਿੰਗ ਬੂਰਿੰਗ ਜੇ ਨਵੇਂ ਪਾਤੇ, ਸਾਰਾ ਕੁਛ ਹੀ ਨਵਾਂ ਪਾਤਾ। ਜਿਹੜੀਆਂ ਆਹ ਲੱਠਾਂ ਜੀਆਂ ਨੇ, ਇਹ ਵੀ ਨਵੀਆਂ ਹੀ ਪਾਤੀਆਂ ਆਪਾਂ ਨੇ। ਬਸ ਮਾੜਾ ਮੋਟਾ ਹੀ ਸਮਾਨ, ਬਾਡੀ ਪੁਰਾਣੀ ਰਹਿ ਗਈ, ਬਾਕੀ ਤਾਂ ਸਾਰਾ ਕੁਛ ਆਪਾਂ ਵਿੱਚ ਨਵਾਂ ਪਾਤਾ। ਆਲੂ ਪੱਟ ਕੇ ਇਹਨੂੰ ਰੰਗ ਮਾਰ ਦਾਂਗੇ, ਦੇਖਾਂਗੇ ਹੁਣ ਜੇ ਤਾਂ ਆਪਣਾ ਮੂਡ ਬਣਿਆ ਫਿਰ ਤਾਂ ਆਪਾਂ ਆਹ ਦੋ ਮਸ਼ੀਨਾਂ ਇਹੀ ਰੱਖ ਲਾਂਗੇ। ਜੇ ਆਪਣਾ ਮੂਡ ਹੋ ਗਿਆ ਚੇਂਜ ਤਾਂ ਇਹਨੂੰ ਤੇ ਇਹਨੂੰ ਦੋਹਾਂ ਨੂੰ ਸੇਲ ਕਰਕੇ ਗਰਾਮਾ ਲਿਆਵਾਂਗੇ, ਗਰਾਮੇ ਨਾਲ ਬਿਜਾਈ ਕਰਕੇ ਆਲੂ ਦੀ ਅਗਲੀ ਵਾਰ। ਉਦੋਂ ਬਾਅਦ ਜਾਂ ਆਲੂ ਪੱਟਣੇ ਹੋਣੇ ਫਿਰ ਇਹੋ ਜਿਹੀ ਨਵੀਂ ਲਿਆਵਾਂਗੇ। ਅੱਵਲ ਇਹ ਤਾਂ ਸ਼ਾਇਦ ਜੇ ਬੈਸਟ ਇਹਨੇ ਰਿਜ਼ਲਟ ਦਿੱਤਾ ਫਿਰ ਇਹ ਤਾਂ ਸ਼ਾਇਦ ਰੱਖ ਲਈਏ, ਆਹ ਚੇਂਜ ਕਰਦੇ। ਪਰ ਯਾਰ ਇਹਦੇ ਆਲੂ ਦਾ ਬਾਈ ਮੇਰੇ ਹਿਸਾਬ ਨਾਲ ਇਹਦੇ ਨਾਲ ਜਿਹੜੀ ਆਲੂ ਦੀ ਬਿਜਾਈ ਹੁੰਦੀ ਹੈ ਨਾ, ਆਲੂ ਸਾਲਾ ਪਾੜਦਾ ਬਹੁਤ ਆ। ਇਹ ਐਨ ਜਮਾ ਸਿੱਧਾ ਲਾਈਨ 'ਚ ਧਰਦੇ ਜਾਂਦੀ ਆ। ਫਰਕ ਹੁੰਦਾ ਯਾਰ ਕਿਸੇ ਕਿਸੇ ਚੀਜ਼ ਦਾ। ਗਰਾਮਾ ਜਿਹੜਾ ਉਹਨੇ ਐ ਸਾਈਡ ਤੇ ਧਰਨਾ ਆਲੂ। ਦੱਸਿਓ ਵੀ ਇਹਦੀ ਬਿਜਾਈ ਬੈਸਟ ਆ ਆਲੂ ਨੂੰ ਕਿ ਨਾ, ਕਿ ਗਰਾਮੇ ਦੀ। ਤੇ ਪਟਾਈ ਤਾਂ ਚਲੋ ਉਹਨੇ ਵਧੀਆ ਹੀ ਕਰਨੀ ਆ। ਪਟਾਈ ਵਾਲੀਆਂ ਮਸ਼ੀਨਾਂ ਬੜੀਆਂ ਮਹਿੰਗੀਆਂ ਨੇ ਬਾਈ। ਸੌਦੇ ਹੁਣ ਤੁਸੀਂ ਲਾ ਲਓ ਵੀ ਇੱਕ 10-15 ਦੀ ਆ ਮਸ਼ੀਨ ਉਹ ਪਟਾਈ ਵਾਲੀ, ਜਿਹੜੀ ਸਾਰਿਆਂ ਨੂੰ ਠੀਕ ਠੀਕ ਆ, ਮਤਲਬ ਸਟਾਰਟਿੰਗ ਰੇਟ ਪਟਾਈ ਵਾਲੀ ਮਸ਼ੀਨ ਦੇ ਦਾ। ਤੇ ਹੈਗੀ ਵੀ ਡਰੋਲੀ ਵਾਲਿਆਂ ਦੀ ਆ ਬਾਈ, ਸਾਰਿਆਂ ਨਾਲੋਂ ਬੈਸਟ ਆ ਬਸੰਤ, ਬਸੰਤ ਵਾਲਿਆਂ ਦੀ ਡਰੋਲੀ। ਤੇ ਇੱਕ ਗੱਲ ਹੋਰ ਵੀ ਆ ਬਾਈ, ਹੁਣ ਮੰਨ ਲਓ ਤੁਹਾਨੂੰ ਆਪਾਂ ਯਾਰ ਸਹੀ ਰੇਟ ਦੱਸਦੇ ਆ। ਚਲੋ ਇਹ ਆਪਾਂ ਲਈ ਸੀਗੀ ਆਪਣਾ ਮੇਰੇ ਖਿਆਲ 'ਚ ਇਹ ਤਾਂ ਚੌੜ ਚੌੜ 'ਚ ਲੈ ਲਈ ਤੀ, ਉਹ ਲਈ ਸੀ ਵਧੀਆ, ਉਹ ਲਈ ਸੀ ਆਪਾਂ ਨੇ 15,500 ਦੀ। ਇਹਦੇ ਤੇ ਆਪਣਾ ਲੱਗ ਗਿਆ ਸੀ 20,000 ਰੁਪਈਆ, ਹਨਾ। 20 ਇਹਦੇ ਤੇ ਲੱਗ ਗਏ ਤੀ, ਮੰਨ ਲਓ ਇਹ ਪੈ ਗਈ ਆਪਾਂ ਨੂੰ 20 ਤੇ 10, 35 ਚ ਪੈ ਗਈ ਇਹ। ਜੇ ਆਪਾਂ ਊਂ ਲੈਂਦੇ ਆ ਤਾਂ ਆਪਾਂ ਨੂੰ ਘੱਟੋ ਘੱਟ 45, 50, 50 ਪਲੱਸ ਮਿਲਦੀ ਆ ਬਈ ਇਹ, ਠੀਕ ਆ। ਕਿਉਂਕਿ ਆਪਾਂ ਕੰਮ ਕਰਦੇ ਨਾ ਤਸੱਲੀ ਬਖਸ਼ ਐਨ, ਆਪਾਂ ਨੂੰ ਕਹਿ ਦਿੱਤੇ ਵੀ ਜਿਹੜਾ ਕੁਛ ਹੁੰਦਾ ਕੱਢ ਕੇ ਬਾਹਰੇ ਮਾਰ, ਜਿਹੜਾ ਪੈਣ ਵਾਲਾ ਪਾ ਦੇ, ਤਾਂ ਪੈਸੇ ਵੱਧ ਲੱਗ ਗਏ। ਸਾਰ ਨੂੰ ਚਾਹੇ ਇਹਨੂੰ 15 ਚ ਵੀ ਸਾਰ ਸਕਦੇ, 10 ਚ ਵੀ। ਤੇ ਉਦੋਂ ਬਾਅਦ ਆ ਬਾਈ, ਇਹਦੇ ਤੇ ਆਪਣਾ, ਇਹਦੇ ਤੇ ਵੀ 20,000 ਲੱਗ ਗਿਆ। ਇਹ ਆਈ ਆ 15,900 ਦੀ। ਇਹਦਾ ਵੀ ਕੰਮ ਪੂਰਾ ਤਸੱਲੀ ਬਖਸ਼ ਕਰਾਇਆ ਆਪਾਂ ਨੇ।